ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਮਹਾਰਾਸ਼ਟਰ ਵਿੱਚ ਨੰਦੇੜ ਵਿਖੇ ਸਥਾਪਿਤ ਗੁਰਦੁਆਰਾ ਮਾਲ ਟੇਕਰੀ ਸਾਹਿਬ। ਇਸ ਜਗ੍ਹਾ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵੀ ਚਰਨ ਛੋਹ ਪ੍ਰਾਪਤ ਹੈ ਤੇ ਇਸ ਜਗ੍ਹਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਜ਼ਾਨਾ ਕੱਢ ਕੇ ਇਸ ਜਗ੍ਹਾ ਚੋਂ ਗੁਰਦੁਆਰਾ ਸੰਗਤਸਰ ਵਿੱਚ ਜਾ ਕੇ ਤੇ ਆਪਣੀ ਪੂਰੀ ਫੌਜ ਵਿੱਚ ਟੰਨਾਂ ਦੇ ਹਿਸਾਬ ਨਾਲ ਖੱਚਰਾਂ ਤੇ, ਘੋੜਿਆਂ ਤੇ, ਊਠਾਂ ਤੇ, ਤੇ ਉਹ ਖਜ਼ਾਨਾ ਵਿਤਰਿਤ ਕੀਤਾ ਸੀ, ਉਹਨਾਂ ਵਿੱਚ ਵੰਡਿਆ ਸੀ ਤੇ ਬਾਕੀ ਬਚਦਾ ਉਹ ਧਨ ਵਾਪਸ ਇਸੇ ਗੁਰਦੁਆਰਾ ਸਾਹਿਬ ਵਿੱਚ ਰੱਖਿਆ ਗਿਆ ਹੈ। ਉਹਨਾਂ ਦਾ ਬਚਨ ਹੈ ਕਿ ਜਦੋਂ ਵੀ ਸਿੱਖ ਕੌਮ 96 ਕਰੋੜੀ ਹੋ ਜਾਣਗੇ, ਉਦੋਂ ਇਸ ਜਗ੍ਹਾ ਤੇ 2.5 ਦਿਨ ਵਾਸਤੇ ਉਸ ਬਚਦੇ ਲੰਗਰ ਦਾ, ਜੋ ਕਿ ਅਰਬਾਂ ਦੇ ਹਿਸਾਬ ਵਿੱਚ ਹੈ, ਲੰਗਰ ਲਗਾਇਆ ਜਾਵੇਗਾ ਤੇ ਉਹ ਸੰਗਤ ਵਿੱਚ ਵਿਤਰਿਤ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।